ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਵੱਡੀਆਂ ਹਰੀਆਂ ਮਿਰਚਾਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਅੱਗੇ ਵੀ ਮੈਂ ਇਹ ਇਹਨਾਂ ਦੀ ਵੱਡੀਆਂ ਮਿਰਚਾਂ ਦੀ ਵੀਡੀਓ ਮੈਂ ਸ਼ੇਅਰ ਕੀਤੀ ਹੈ, ਜੋ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੈ। ਇਹ ਵੀ ਤੁਹਾਨੂੰ ਜ਼ਰੂਰ ਪਸੰਦ ਆਏਗੀ। ਜੇਕਰ ਪਸੰਦ ਆਵੇ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ ਫਰੈਂਡਸ, ਮੈਨੂੰ ਬਹੁਤ ਹੀ ਜ਼ਿਆਦਾ ਜ਼ਰੂਰਤ ਹੈ ਸਪੋਰਟ ਦੀ। ਤੇ ਇੱਥੇ ਮੈਂ ਪੰਜ ਹਰੀਆਂ ਮਿਰਚਾਂ ਲੈ ਲਈਆਂ ਨੇ ਵੱਡੇ ਸਾਈਜ਼ ਦੀਆਂ, ਤੇ ਇਹਨਾਂ ਦੇ ਡੰਠਲ ਆਪਾਂ ਹਟਾ ਲਵਾਂਗੇ। ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਸੀ ਤੇ ਫਿਰ ਸਾਫ਼ ਵੀ ਕਰ ਲਿਆ ਸੀ ਕੱਪੜੇ ਨਾਲ, ਤੇ ਇਹਨਾਂ ਦੇ ਡੰਠਲ ਆਪਾਂ ਹਟਾ ਲਵਾਂਗੇ। ਤੇ ਫਿਰ ਆਪਾਂ ਇਹਨਾਂ ਨੂੰ ਕਿਸੇ ਵੀ ਸਾਈਜ਼ ਵਿੱਚ ਕੱਟਾਂਗੇ, ਪਰ ਬਹੁਤ ਜ਼ਿਆਦਾ ਬਾਰੀਕ ਟੁਕੜਿਆਂ ਵਿੱਚ ਨਹੀਂ ਕੱਟਣਾ ਹੈ। ਇਸ ਤਰੀਕੇ ਨਾਲ ਤੁਸੀਂ ਕਿਸੇ ਵੀ ਤਰੀਕੇ ਨਾਲ ਕੱਟ ਸਕਦੇ ਹੋ, ਪਰ ਸਾਈਜ਼ ਥੋੜ੍ਹਾ ਜਿਹਾ ਵੱਡਾ ਰੱਖਣਾ ਹੈ। ਤੁਸੀਂ ਚਾਹੋ ਤਾਂ ਇਸ ਤੋਂ ਵੀ ਵੱਡਾ ਸਾਈਜ਼ ਰੱਖ ਸਕਦੇ ਹੋ। ਤੇ ਮੈਂ ਸਾਰੀਆਂ ਮਿਰਚਾਂ ਕੱਟ ਲਈਆਂ ਨੇ। ਇੱਕ ਕੜਾਈ ਵਿੱਚ ਆਪਾਂ ਲਵਾਂਗੇ ਦੋ ਟੇਬਲ ਸਪੂਨ ਮਸਟਰਡ ਆਇਲ, ਯਾਨੀ ਕਿ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਵਿੱਚ ਸਬਜ਼ੀ ਜ਼ਿਆਦਾ ਵਧੀਆ ਬਣੇਗੀ। ਤੇਲ ਗਰਮ ਹੋਣ ਤੋਂ ਬਾਅਦ ਇੱਕ ਚਮਚ ਜੀਰਾ, ਇੱਕ ਚਮਚ ਰਾਈ ਪਾਵਾਂਗੇ ਤੇ ਅੱਧਾ ਚਮਚ ਆਪਾਂ ਕਲੌਂਜੀ ਪਾਵਾਂਗੇ ਤੇ ਇੱਕ ਚਮਚ ਦੇ ਕਰੀਬ ਸੌਂਫ ਲਈ ਹੈ ਮੈਂ, ਤੇ ਇੱਕ ਜਿਹੜੀ ਖੜੀ ਮਿਰਚ ਹੁੰਦੀ ਹੈ, ਯਾਨੀ ਕਿ ਸਾਬਤ ਲਾਲ ਮਿਰਚ, ਉਹਨੂੰ ਤੋੜ ਕੇ ਮੈਂ ਇੱਥੇ ਪਾਇਆ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਤੜਕਣ ਦੇਵਾਂਗੇ। ਇਸ ਤੋਂ ਬਾਅਦ ਆਪਾਂ ਪਾਵਾਂਗੇ ਇੱਕ ਵੱਡੇ ਸਾਈਜ਼ ਦਾ ਪਿਆਜ਼ ਬਾਰੀਕ ਕੱਟਿਆ ਹੋਇਆ, ਤੇ ਇਹਨੂੰ ਆਪਾਂ ਲੋ ਟੂ ਮੀਡੀਅਮ ਫਲੇਮ ਤੇ ਭੁੰਨਾਂਗੇ। ਤੇ ਹੁਣ ਪਿਆਜ਼ ਸਾਡਾ ਭੁੰਨ ਚੁੱਕਿਆ ਹੈ, ਯਾਨੀ ਕਿ ਬਰਾਊਨ ਹੋ ਚੁੱਕਿਆ ਹੈ। ਹੁਣ ਆਪਾਂ ਪਾਵਾਂਗੇ ਡੇਢ ਚਮਚ ਬੇਸਣ, ਤੇ ਬੇਸਣ ਨੂੰ ਵੀ ਆਪਾਂ ਇੱਕ ਡੇਢ ਮਿੰਟ ਵਾਸਤੇ ਭੁੰਨਾਂਗੇ ਲੋ ਮੀ ਲੋ ਫਲੇਮ ਤੇ। ਤੇ ਬੇਸਣ ਭੁੰਨਣ ਤੋਂ ਬਾਅਦ ਆਪਾਂ ਪਾਵਾਂਗੇ ਲਸਣ ਕੁੱਟਿਆ ਹੋਇਆ ਇੱਕ ਚਮਚ, ਤੇ ਇੱਕ ਚਮਚ ਆਪਾਂ ਕਸੂਰੀ ਮੇਥੀ ਵੀ ਐਡ ਕੀਤੀ ਹੈ, ਤੇ ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਇਹ ਮਿਰਚਾਂ ਬਹੁਤ ਜ਼ਿਆਦਾ ਤਿੱਖੀਆਂ ਨਹੀਂ ਹੁੰਦੀਆਂ, ਤੁਸੀਂ ਲਾਲ ਮਿਰਚ ਐਡ ਕਰ ਸਕਦੇ ਹੋ। ਅੱਧਾ ਚਮਚ ਆਪਾਂ ਹਲਦੀ ਪਾਊਡਰ ਤੇ ਇੱਕ ਚਮਚ ਆਪਾਂ ਇੱਥੇ ਪਾਇਆ ਧਨੀਆ ਪਾਊਡਰ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਵੀ ਐਡ ਕੀਤਾ ਹੈ। ਤੁਸੀਂ ਚਾਹੋ ਤਾਂ ਜੀਰੇ ਦਾ ਪਾਊਡਰ ਵੀ ਇੱਥੇ ਯੂਜ਼ ਕਰ ਸਕਦੇ ਹੋ। ਤੇ ਮਸਾਲੇ ਭੁੰਨਣ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ, ਦੋ ਤਿੰਨ ਟੇਬਲ ਸਪੂਨ, ਜਿਹਦੇ ਨਾਲ ਮਸਾਲੇ ਸੜਨਗੇ ਨਹੀਂ। ਤੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਇਹਨੂੰ। ਬਹੁਤ ਹੀ ਵਧੀਆ ਖੁਸ਼ਬੂ ਆਉਣ ਲੱਗੀ ਹੈ ਹੁਣੇ। ਤੇ ਹੁਣ ਆਪਾਂ ਪਾਵਾਂਗੇ ਕੱਟੀਆਂ ਹੋਈਆਂ ਮਿਰਚਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਫਲੇਮ ਆਪਾਂ ਬਹੁਤ ਜ਼ਿਆਦਾ ਹਾਈ ਤੇ ਨਹੀਂ ਰੱਖਣੀ, ਲੋ ਟੂ ਮੀਡੀਅਮ ਫਲੇਮ ਰੱਖੀਏ ਤੇ ਇਹਨੂੰ ਆਪਾਂ ਦੋ ਤਿੰਨ ਮਿੰਟ ਵਾਸਤੇ ਪਕਾਵਾਂਗੇ। ਤੇ ਤਿੰਨ ਮਿੰਟ ਬਾਅਦ ਜਿਹੜੀ ਹਰੀ ਮਿਰਚ ਹੈ ਇਹ ਭੁੰਨ ਚੁੱਕੀਆਂ ਨੇ। ਤੇ ਹੁਣ ਆਪਾਂ ਐਡ ਕਰਾਂਗੇ ਇੱਕ ਗਿਲਾਸ ਤੋਂ ਥੋੜ੍ਹੀ ਜਿਹੀ ਘੱਟ ਲੱਸੀ। ਲੱਸੀ ਜਿਹੜੀ ਮੈਂ ਫਰੈਸ਼ ਦਹੀਂ ਨਾਲ ਬਣਾਈ ਹੈ, ਬਹੁਤ ਜ਼ਿਆਦਾ ਖੱਟੀ ਲੱਸੀ ਨਾ ਪਾਇਓ ਜੇ। ਜੇਕਰ ਤੁਹਾਨੂੰ ਖੱਟਾ ਪਸੰਦ ਹੋਏ ਤਾਂ ਤੁਸੀਂ ਪਾ ਵੀ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ।
ਤੇ ਹੁਣ ਆਪਾਂ ਪਾਵਾਂਗੇ ਇੱਕ ਚਮਚ ਨਮਕ। ਨਮਕ ਸਵਾਦ ਅਨੁਸਾਰ ਤੁਸੀਂ ਐਡ ਕਰ ਸਕਦੇ ਹੋ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਤੇ ਜਦੋਂ ਹਲਕਾ ਜਿਹਾ ਉਬਾਲਾ ਆ ਜਾਵੇ, ਉਸ ਤੋਂ ਬਾਅਦ ਆਪਾਂ ਢੱਕਣ ਲਾ ਕੇ ਇਹਨੂੰ ਦੋ ਤਿੰਨ ਮਿੰਟ ਵਾਸਤੇ ਪਕਾਵਾਂਗੇ। ਹਰੀਆਂ ਮਿਰਚਾਂ ਨੂੰ ਬਿਲਕੁਲ ਗਲਾਣਾ ਨਹੀਂ ਹੈ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਹੀ ਜ਼ਿਆਦਾ ਵਧੀਆ। ਤੁਸੀਂ ਗ੍ਰੇਵੀ ਘੱਟ ਰੱਖਣੀ ਹੋਏ ਤਾਂ ਤੁਸੀਂ ਹੋਰ ਪਕਾ ਸਕਦੇ ਹੋ। ਤੇ ਸਬਜ਼ੀ ਬਣ ਚੁੱਕੀ ਹੈ। ਜੇਕਰ ਰੈਸਪੀ ਪਸੰਦ ਆਈ ਹੈ ਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਓ।